ਯੂਕਰੇਨ ਦੀ ਗੱਲ ਕਰਦੇ ਸੀ, ਰੂਸ ਤਾਂ ਜਿਹੜੀ ਯੂਕਰੇਨ ਦੇ ਵਿੱਚ ਜੰਗ ਲੱਗੀ ਹੋਈ ਆ, ਉਹਦੇ ਵਿੱਚ ਦੋ ਪੰਜਾਬੀ ਨੌਜਵਾਨਾਂ ਦੀ ਮੌਤ ਹੋਈ ਆ।
ਜੀ।
ਇੱਕ ਟੂਰਿਸਟ ਵੀਜ਼ੇ ਤੇ ਗਿਆ ਸੀ ਤੇ ਉੱਥੇ ਰੂਸ ਦੀ ਜਾ ਕੇ ਭਰਤੀ ਹੋ ਗਿਆ। ਹੁਣ ਤੁਸੀਂ ਹਿਸਾਬ ਲਾ ਲਓ ਵੀ ਬਹੁਤ ਵਾਰ ਆਪਾਂ ਕਹਿੰਦੇ ਆ ਵੀ ਪੰਜਾਬ ਦੇ ਵਿੱਚ ਨੌਜਵਾਨ ਕਿਉਂ ਬਾਹਰ ਆ ਰਹੇ ਆ, ਜਦ ਕਿਸੇ ਨੂੰ ਜੌਬ ਨਹੀਂ ਮਿਲਣੀ, ਨੌਕਰੀ ਨਹੀਂ ਮਿਲਣੀ ਤੇ ਉਹਨਾਂ ਨੇ ਇਹ ਕੁਛ ਕਰਨਾ।
ਜੀ।
ਤੇ ਹੁਣ ਦੇਖੋ ਮੌਤ ਦੇ ਮੂੰਹ ਦੇ ਵਿੱਚ ਗਿਆ ਤੇ ਉੱਥੇ ਉਸ ਦੀ ਜਿਹੜੀ ਆ ਮੌਤ ਹੋ ਗਈ। ਤੇਜਪਾਲ ਸਿੰਘ ਇੱਕ ਨਾਮ ਦੱਸਿਆ ਗਿਆ, ਇਸ ਤੋਂ ਬਿਨਾਂ ਇੱਕ ਹੋਰ ਪੰਜਾਬੀ ਮੂਲ ਦਾ ਨੌਜਵਾਨ ਆ ਜਿਸ ਦੀ ਮੌਤ ਹੋਈ ਆ। ਤੇਜਪਾਲ ਸਿੰਘ ਜੋ ਆ ਅੰਮ੍ਰਿਤਸਰ ਦਾ ਰਹਿਣ ਵਾਲਾ ਸੀ, 30 ਸਾਲਾਂ ਦਾ ਹੀ ਸੀ। 2017 'ਚ ਉਹਦਾ ਵਿਆਹ ਹੋਇਆ ਸੀ ਤੇ ਉਹਦਾ ਇੱਕ 6 ਸਾਲਾਂ ਦਾ ਮੁੰਡਾ ਆ ਤੇ 3 ਸਾਲਾਂ ਦੀ ਉਹਦੀ ਇੱਕ ਬੱਚੀ ਹੈਗੀ ਆ। ਪਹਿਲਾਂ ਕਹਿੰਦੇ ਵੀ ਉਹਨੇ ਭਾਰਤ ਦੇ ਵਿੱਚ ਫੌਜ ਭਰਤੀ ਹੋਣ ਦੀ ਕੋਸ਼ਿਸ਼ ਕੀਤੀ ਸੀ, ਉਹ ਨਹੀਂ ਹੋ ਸਕਿਆ। ਉਹ ਤੋਂ ਬਾਅਦ ਉਹਨੇ ਟਰਾਈ ਕੀਤੀ ਵੀ ਚਲੋ ਬਾਹਰ ਕਿਸੇ ਮੁਲਕ ਚਲੇ ਜਾਂਦੇ ਆ, ਤੇ 12 ਜਨਵਰੀ ਨੂੰ ਟੂਰਿਸਟ ਵੀਜ਼ੇ ਤੇ ਰੂਸ 'ਚ ਗਿਆ ਤੇ ਰੂਸ ਦੀ ਫੌਜ ਨੇ ਧੱਕੇ ਨਾਲ ਉਸ ਨੂੰ ਭਰਤੀ ਕੀਤਾ ਸੀ।
ਹੂੰ।
ਹੁਣ ਇਹ ਨਹੀਂ ਪਤਾ ਇਹਦੇ 'ਚ ਕਿੰਨਾ ਕੁ ਸੱਚ ਆ। ਇਹ ਪਹਿਲਾਂ ਵੀ ਖਬਰ ਆਈ ਸੀ ਵੀ ਰੂਸ ਦੇ ਵਿੱਚ ਕਈ ਇੰਡੀਅਨਸ ਨੂੰ ਰੂਸ ਵਾਲਿਆਂ ਨੇ ਆਪਣੇ ਫੌਜ ਦੇ ਵਿੱਚ ਭਰਤੀ ਕੀਤਾ ਹੈ ਯੂਕਰੇਨ ਦੇ ਨਾਲ ਲੜਨ ਦੇ ਲਈ।
ਜ਼ਬਰੀ ਭਰਤੀ ਕਰ। ਹੂੰ।
3 ਮਾਰਚ ਨੂੰ ਕਹਿੰਦੇ ਤੇਜਪਾਲ ਸਿੰਘ ਦਾ ਜਿਹੜਾ ਫੋਨ ਆ ਉਹ ਪਰਿਵਾਰ ਨੂੰ ਆਇਆ ਸੀ ਤੇ ਉਹ ਤੋਂ ਬਾਅਦ ਕੋਈ ਪਤਾ ਨਹੀਂ ਚੱਲਿਆ ਤੇ ਹੁਣ ਉਹਨਾਂ ਨੂੰ ਕੋਈ ਫੋਨ ਆਇਆ ਰੂਸ ਦੇ ਆਰਮੀ ਹੈੱਡ ਆਫਿਸ ਦੇ ਵਿੱਚੋਂ ਵੀ ਤੇਜਪਾਲ ਸਿੰਘ ਦੀ ਜਿਹੜੀ ਮੌਤ ਹੋ ਗਈ ਹੈਗੀ ਆ। ਸੋ ਇਸ ਤਰ੍ਹਾਂ ਜਿਹੜੇ ਪੰਜਾਬੀ ਨੌਜਵਾਨ ਆ ਉਹ ਦੇਖੋ ਵੀ ਨੌਕਰੀ ਦੀ ਭਾਲ ਦੇ ਵਿੱਚ, ਨੌਕਰੀ ਦੀ ਕੋਸ਼ਿਸ਼ ਦੇ ਵਿੱਚ ਵੱਖ-ਵੱਖ ਮੁਲਕਾਂ 'ਚ ਚਲੇ ਜਾਂਦੇ ਆ ਤੇ ਉੱਥੇ ਜਾ ਕੇ ਜਿਹੜੀ ਆ ਇਸ ਨੌਜਵਾਨ ਦੀ ਮੌਤ ਹੋਈ ਆ।
ਜੀ।
ਯੂਕਰੇਨ ਦੀ ਗੱਲ ਕਰਦੇ ਸੀ, ਰੂਸ ਤਾਂ ਜਿਹੜੀ ਯੂਕਰੇਨ ਦੇ ਵਿੱਚ ਜੰਗ ਲੱਗੀ ਹੋਈ ਆ, ਉਹਦੇ ਵਿੱਚ ਦੋ ਪੰਜਾਬੀ ਨੌਜਵਾਨਾਂ ਦੀ ਮੌਤ ਹੋਈ ਆ।
ਜੀ।
ਇੱਕ ਟੂਰਿਸਟ ਵੀਜ਼ੇ ਤੇ ਗਿਆ ਸੀ ਤੇ ਉੱਥੇ ਰੂਸ ਦੀ ਜਾ ਕੇ ਭਰਤੀ ਹੋ ਗਿਆ। ਹੁਣ ਤੁਸੀਂ ਹਿਸਾਬ ਲਾ ਲਓ ਵੀ ਬਹੁਤ ਵਾਰ ਆਪਾਂ ਕਹਿੰਦੇ ਆ ਵੀ ਪੰਜਾਬ ਦੇ ਵਿੱਚ ਨੌਜਵਾਨ ਕਿਉਂ ਬਾਹਰ ਆ ਰਹੇ ਆ, ਜਦ ਕਿਸੇ ਨੂੰ ਜੌਬ ਨਹੀਂ ਮਿਲਣੀ, ਨੌਕਰੀ ਨਹੀਂ ਮਿਲਣੀ ਤੇ ਉਹਨਾਂ ਨੇ ਇਹ ਕੁਛ ਕਰਨਾ।
ਜੀ।
ਤੇ ਹੁਣ ਦੇਖੋ ਮੌਤ ਦੇ ਮੂੰਹ ਦੇ ਵਿੱਚ ਗਿਆ ਤੇ ਉੱਥੇ ਉਸ ਦੀ ਜਿਹੜੀ ਆ ਮੌਤ ਹੋ ਗਈ। ਤੇਜਪਾਲ ਸਿੰਘ ਇੱਕ ਨਾਮ ਦੱਸਿਆ ਗਿਆ, ਇਸ ਤੋਂ ਬਿਨਾਂ ਇੱਕ ਹੋਰ ਪੰਜਾਬੀ ਮੂਲ ਦਾ ਨੌਜਵਾਨ ਆ ਜਿਸ ਦੀ ਮੌਤ ਹੋਈ ਆ। ਤੇਜਪਾਲ ਸਿੰਘ ਜੋ ਆ ਅੰਮ੍ਰਿਤਸਰ ਦਾ ਰਹਿਣ ਵਾਲਾ ਸੀ, 30 ਸਾਲਾਂ ਦਾ ਹੀ ਸੀ। 2017 'ਚ ਉਹਦਾ ਵਿਆਹ ਹੋਇਆ ਸੀ ਤੇ ਉਹਦਾ ਇੱਕ 6 ਸਾਲਾਂ ਦਾ ਮੁੰਡਾ ਆ ਤੇ 3 ਸਾਲਾਂ ਦੀ ਉਹਦੀ ਇੱਕ ਬੱਚੀ ਹੈਗੀ ਆ। ਪਹਿਲਾਂ ਕਹਿੰਦੇ ਵੀ ਉਹਨੇ ਭਾਰਤ ਦੇ ਵਿੱਚ ਫੌਜ ਭਰਤੀ ਹੋਣ ਦੀ ਕੋਸ਼ਿਸ਼ ਕੀਤੀ ਸੀ, ਉਹ ਨਹੀਂ ਹੋ ਸਕਿਆ। ਉਹ ਤੋਂ ਬਾਅਦ ਉਹਨੇ ਟਰਾਈ ਕੀਤੀ ਵੀ ਚਲੋ ਬਾਹਰ ਕਿਸੇ ਮੁਲਕ ਚਲੇ ਜਾਂਦੇ ਆ ਤੇ 12 ਜਨਵਰੀ ਨੂੰ ਟੂਰਿਸਟ ਵੀਜ਼ੇ ਤੇ ਰੂਸ 'ਚ ਗਿਆ ਤੇ ਰੂਸ ਦੀ ਫੌਜ ਨੇ ਧੱਕੇ ਨਾਲ ਉਸ ਨੂੰ ਭਰਤੀ ਕੀਤਾ ਸੀ।
ਹੂੰ।
ਹੁਣ ਇਹ ਨਹੀਂ ਪਤਾ ਇਹਦੇ 'ਚ ਕਿੰਨਾ ਕੁ ਸੱਚ ਆ। ਇਹ ਪਹਿਲਾਂ ਵੀ ਖਬਰ ਆਈ ਸੀ ਵੀ ਰੂਸ ਦੇ ਵਿੱਚ ਕਈ ਇੰਡੀਅਨਸ ਨੂੰ ਰੂਸ ਵਾਲਿਆਂ ਨੇ ਆਪਣੇ ਫੌਜ ਦੇ ਵਿੱਚ ਭਰਤੀ ਕੀਤਾ ਹੈ ਯੂਕਰੇਨ ਦੇ ਨਾਲ ਲੜਨ ਦੇ ਲਈ।
ਜ਼ਬਰੀ ਭਰਤੀ ਕਰ। ਹੂੰ।
3 ਮਾਰਚ ਨੂੰ ਕਹਿੰਦੇ ਤੇਜਪਾਲ ਸਿੰਘ ਦਾ ਜਿਹੜਾ ਫੋਨ ਆ ਉਹ ਪਰਿਵਾਰ ਨੂੰ ਆਇਆ ਸੀ ਤੇ ਉਹ ਤੋਂ ਬਾਅਦ ਕੋਈ ਪਤਾ ਨਹੀਂ ਚੱਲਿਆ ਤੇ ਹੁਣ ਉਹਨਾਂ ਨੂੰ ਕੋਈ ਫੋਨ ਆਇਆ ਰੂਸ ਦੇ ਆਰਮੀ ਹੈੱਡ ਆਫਿਸ ਦੇ ਵਿੱਚੋਂ ਵੀ ਤੇਜਪਾਲ ਸਿੰਘ ਦੀ ਜਿਹੜੀ ਮੌਤ ਹੋ ਗਈ ਹੈਗੀ ਆ। ਸੋ ਇਸ ਤਰ੍ਹਾਂ ਜਿਹੜੇ Punjabi ਨੌਜਵਾਨ ਆ ਉਹ ਦੇਖੋ ਵੀ ਨੌਕਰੀ ਦੀ ਭਾਲ ਦੇ ਵਿੱਚ, ਨੌਕਰੀ ਦੀ ਕੋਸ਼ਿਸ਼ ਦੇ ਵਿੱਚ ਵੱਖ-ਵੱਖ ਮੁਲਕਾਂ 'ਚ ਚਲੇ ਜਾਂਦੇ ਆ ਤੇ ਉੱਥੇ ਜਾ ਕੇ ਜਿਹੜੀ ਆ ਇਸ ਨੌਜਵਾਨ ਦੀ ਮੌਤ ਹੋਈ ਆ।